ਸਾਡੇ ਕੋਲ ਆ ਗਿਆ ਕੌਣ? ਕੰਗ ਪਰਿਵਾਰ ਦਾ ਸੰਦੀਪ ਲੱਲੀਆਂ ਵਾਲਾ ਆਵੇਗਾ। ਦੋ ਕਦਮ ਚੱਲ ਕੇ ਗਰਾਊਂਡ ਦੇ ਵਿੱਚ, ਕੱਦ ਸਰੂ ਜਿਹਾ, ਚਿਹਰਾ ਮੁਸਕਾਨ ਭਰਿਆ, ਚਾਰੇ ਪਾਸਿਓਂ ਫਿੱਟ ਸਰੀਰ। ਕਹਿੰਦੇ ਆਹ ਗੁੱਡੀ ਚੜੀ ਹੋਈ ਜੱਗ ਤੇ ਜੱਟ ਦੀ ਐ, ਇਹਨੂੰ ਲੱਲੀਆਂ ਵਾਲਾ ਸੰਦੀਪ ਕਹਿੰਦੇ। ਆਹ ਗੁੱਡੀ ਚੜੀ ਹੋਈ ਜੱਗ ਤੇ ਜੱਟ ਦੀ ਐ, ਇਹਨੂੰ ਲੱਲੀਆਂ ਵਾਲਾ ਸੰਦੀਪ ਕਹਿੰਦੇ। ਬੱਬੂ ਮਾਨ ਨੂੰ ਪੁੱਛਿਆ ਵੀ ਤੂੰ ਟੈਟੂ ਕਿਹਨੂੰ ਵੇਖ ਕੇ ਬਣਾਇਆ ਡੋਲੇ ਦੇ ਉੱਪਰ? ਉਹ ਕਹਿੰਦਾ ਸਾਡਾ ਕਬੱਡੀ ਵਾਲਾ ਹੈ ਸੰਦੀਪ ਲੱਲੀਆਂ ਵਾਲਾ, ਮੈਂ ਉਹਨੂੰ ਦੇਖਿਆ ਤੇ ਉਹ ਟੈਟੂ ਮੈਂ ਆਪਣੇ ਡੋਲੇ ਦੇ ਉੱਪਰ ਬਣਵਾ ਲਿਆ। ਸੰਦੀਪ ਲੱਲੀਆ ਸਾਡੇ ਕੋਲ ਪੁੱਜਿਆ। ਆ ਵੀ ਸੰਦੀਪ, ਜੀ ਆਇਆਂ ਨੂੰ। ਨਿਊਜ਼ੀਲੈਂਡ ਦੇ ਆਕਲੈਂਡ ਦੇ ਵਿੱਚ ਸਾਰੇ ਕਬੱਡੀ ਪ੍ਰਮੋਟਰਾਂ, ਸਪੋਰਟਰਾਂ, ਦਰਸ਼ਕਾਂ ਵੱਲੋਂ ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ ਆਖਦੇ ਆ। ਇੱਕ ਵਾਰੀ ਫਿਰ ਸੰਦੀਪ ਲਈ ਤਾੜੀਆਂ ਮਾਰਦੇ ਜੀ ਜ਼ੋਰਦਾਰ। ਸੋ ਸਵਾਗਤ ਹੈ, ਸੋ ਜੀ ਆਇਆਂ ਨੂੰ ਆਖਦੇ ਆ। ਆਹ ਇਧਰੇ ਪਾਸੇ ਖੇਡ ਕਬੱਡੀ।
ਲੱਲੀਆਂ ਵਾਲਾ ਸੰਦੀਪ ਕਹਿੰਦੇ ਗਰਾਊਂਡ ਦੇ ਵਿੱਚ ਆ ਗਿਆ ਵੀ ਚੀਨਿਆਂ ਪਿੱਛੇ ਉੱਡਦੇ ਗੋਲੇ ਜਿਉਂ ਫੌਜੀ ਦਾ ਜੀਪਾਂ ਨਹੀਂ, ਲੱਲੀਆਂ ਪਿੰਡ ਦੀ ਸ਼ਾਨ ਬਣ ਗਿਆ। ਬੇਬੇ ਦਾ ਸੰਦੀਪਾ ਨਹੀਂ, ਲੱਲੀਆਂ ਪਿੰਡ ਦੀ ਸ਼ਾਨ ਬਣ ਗਿਆ। ਬੇਬੇ ਦਾ ਸੰਦੀਪਾ ਨਹੀਂ ਉਧਰ।